ਤਾਂ ਬੀਤੀ ਰਾਤ ਪਟਿਆਲਾ ਦੇ ਪਿੰਡ ਦੌਲਤਪੁਰ ਵਿਖੇ ਚੋਰਾਂ ਦੇ ਵੱਲੋਂ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ, ਨਾ ਕੇਵਲ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ, ਬਲਕਿ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਚੋਰੀ ਦੀ ਇਸ ਘਟਨਾ ਨੂੰ ਚੋਰਾਂ ਨੇ ਅੰਜਾਮ ਦਿੱਤਾ ਹੈ। ਇੱਕ ਤੋਂ ਡੇਢ ਦੇ ਕਰੀਬ ਰਾਤ ਦੇ ਸਮੇਂ ਚੋਰਾਂ ਦੇ ਵੱਲੋਂ ਇੱਥੇ ਹੱਥ ਸਾਫ਼ ਕੀਤਾ ਗਿਆ। ਮੋਬਾਈਲਾਂ ਦੀ ਦੋ ਦੁਕਾਨਾਂ ਸਨ, ਜਿਸ ਦੇ ਵਿੱਚ ਕਿ ਗਾਹਕਾਂ ਦੇ ਮੋਬਾਈਲ ਠੀਕ ਹੋਣ ਦੇ ਲਈ ਆਏ ਹੋਏ ਸੀ, ਜਿਨ੍ਹਾਂ ਦੀ ਕੀਮਤ ਇੱਕ ਤੋਂ ਡੇਢ ਲੱਖ ਰੁਪਏ ਦੇ ਵਿੱਚ ਦੱਸੀ ਜਾ ਰਹੀ ਹੈ। ਇਹ ਜਾਣਕਾਰੀ ਦੁਕਾਨਦਾਰ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਇਸ ਦੇ ਨਾਲ ਹੀ ਦੁਕਾਨਦਾਰ ਨੇ ਦੱਸਿਆ ਹੈ ਕਿ ਪਿੰਡ ਦੇ ਗੁਰਦੁਆਰਾ ਸਾਹਿਬ ਦੀ ਗੋਲਕ ਵੀ ਚੋਰਾਂ ਦੇ ਵੱਲੋਂ ਚੋਰੀ ਕਰ ਲਈ ਗਈ ਹੈ ਅਤੇ ਇਸ ਚੋਰੀ ਦੀ ਵਾਰਦਾਤ ਨੂੰ ਪੁਲਿਸ ਨੂੰ ਇਤਲਾਹ ਕਰ ਦਿੱਤਾ ਗਿਆ ਹੈ ਅਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਮਾਮਲਾ ਦਰਜ ਕਰ ਲਿਆ ਗਿਆ ਤੇ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਜਿਹੜਾ ਨੁਕਸਾਨ ਜਿਹੜਾ ਆਪਣਾ ਜੀ ਹੈਗਾ ਇੱਕ ਤੋਂ ਡੇਢ ਲੱਖ ਦੇ ਵਿੱਚ ਹੈਗਾ। ਜਿਹੜੇ ਬਾਈ ਫੋਨ ਸੀ ਕਸਟਮਰ ਦੇ ਵਿੱਚ ਮਹਿੰਗੇ ਵੀ ਸੀਗੇ, ਵਿੱਚ ਸਸਤੇ ਵੀ। ਐਂਡਰੋਇਡ ਸਾਰੇ ਉਹ ਲੈ ਗਏ, ਕੀਪੈਡ ਵਾਲੇ ਛੱਡ ਗਏ ਸੀ ਅਤੇ ਆਈਫੋਨ ਸਾਰੇ ਛੱਡ ਗਏ, ਉਹ ਆਈਫੋਨ ਕੋਈ ਨਹੀਂ ਲੈ ਗਏ।
ਕੈਸ਼ ਕਿੰਨਾ ਕੁ ਸੀਗਾ ਵਿੱਚ?
ਕੈਸ਼ ਕੋਈ ਨਹੀਂ ਸੀ, ਕੈਸ਼ ਤਾਂ ਅਸੀਂ ਰੱਖਦੇ ਨਹੀਂ ਦੁਕਾਨ 'ਚ, ਕਿਉਂਕਿ ਕੈਸ਼ ਅਸੀਂ ਲੈ ਜਾਂਦੇ ਸੀਗੇ। ਬਸ ਜਿਹੜੇ ਕਸਟਮਰਾਂ ਦੇ ਫੋਨ ਅਤੇ ਅਸੈਸਰੀ ਵਗੈਰਾ ਗਈਆਂ, ਮਹਿੰਗੀਆਂ ਹੋਈ ਸੀਗੀਆਂ।
ਤੁਹਾਨੂੰ ਕਦੋਂ ਪਤਾ ਚੱਲਿਆ ਸੀ?
ਸਾਨੂੰ ਪਤਾ ਲੱਗਿਆ ਸਵੇਰੇ ਪੰਜ ਵਜੇ। ਉਰੇ ਸੁਖਚੈਨ ਨਾਂ ਦਾ ਗੁਰਦੁਆਰੇ ਦਾ ਪ੍ਰਧਾਨ ਆ, ਉਹ ਸਵੇਰੇ ਜਾ ਰਹੇ ਹੋਣੇ ਕਿੱਥੇ ਡਿਊਟੀ ਡਿਊਟੀ ਮੱਥਾ ਵਗੈਰਾ ਟੇਕਣ ਆਏ ਹੋਣੇ ਗੁਰਦੁਆਰੇ। ਉਹਨਾਂ ਨੇ ਦੇਖਿਆ ਕਿ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਪਿਆ, ਉਹਨਾਂ ਨੇ ਫੋਨ ਮਾਰਿਆ, ਫਿਰ ਮੈਂ ਆਇਆ। ਫਿਰ ਨਾਲ ਗੁਆਂਢੀਆਂ ਨੂੰ ਫੋਨ ਮਾਰਿਆ, ਫਿਰ ਉਹ ਵੀ ਆਏ, ਉਹਨਾਂ ਨੇ ਵੀ ਦੁਕਾਨ ਦੀ ਆਪਣੀ ਦੇਖੀ। ਫਿਰ ਐਫ ਆਈ ਆਰ ਵਗੈਰਾ ਫੋਨ ਕਰਿਆ ਸਵੇਰੇ ਪੰਜ ਵਜੇ, ਸੌ ਨੰਬਰ 'ਤੇ ਫੋਨ ਕੀਤਾ, ਫਿਰ ਉਹ ਵੀ ਸੱਤ ਸਾਢੇ ਸੱਤ ਵਜੇ ਆਏ, ਉਹ ਵੀ ਦੇਖ ਕੇ ਫੋਟੋ ਵਗੈਰਾ ਖਿੱਚ ਕੇ ਲੈ ਗਏ।
ਕੀ ਨਾਮ ਬਈ ਆਪਣਾ?
ਮੇਰਾ ਨਾਮ ਹੈ ਜੀ ਹਨੀ ਸ਼ੋਮ।
ਕਿਹੜਾ ਪਿੰਡ ਹੈ?
ਆਪਣਾ ਦੌਲਤਪੁਰ ਪਿੰਡ ਹੈ ਜੀ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ ਚੋਰੀ ਦੀ, ਕੀ ਮੈਟਰ ਕੀ ਹੈ ਉਹ?
ਆਹ ਆਪਣੀ ਦੁਕਾਨ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ। ਆਹ ਪਿੱਛੇ ਬਸ ਰਾਤ ਜਿਹੇ ਨੂੰ ਇੱਕ ਤੋਂ ਡੇਢ ਵਜੇ ਦੇ ਵਿੱਚ ਆਏ ਸੀ ਤਿੰਨ ਚੋਰ, ਤਿੰਨ ਸੀ ਪਤਾ ਨਹੀਂ ਛੇ ਸੀਗੇ। ਉਹਨਾਂ ਨੇ ਸ਼ਟਰ ਸ਼ੁਟਰ ਤੋੜਿਆ ਪਹਿਲਾਂ, ਸ਼ਟਰ ਤੋੜ ਕੇ ਉਸ ਤੋਂ ਬਾਅਦ ਜਿੰਨੇ ਫੋਨ ਪਏ ਸੀਗੇ, ਵੀਹ ਬਾਈ ਫੋਨ ਸੀਗੇ ਕਸਟਮਰਾਂ ਦੇ ਵਿੱਚ, ਸਾਡੇ ਵੀ ਸੀਗੇ ਅਤੇ ਵਿੱਚ ਮਹਿੰਗੀ ਅਸੈਸਰੀ ਸੀਗੀ ਜਿਹੜੀ ਬੋਟ ਦੀ ਅਤੇ ਕੇ ਡੀ ਐਮ ਵਗੈਰਾ ਦੀ ਸੀ, ਉਹ ਸਾਰੀ ਉਹ ਬੈਗ 'ਚ ਪਾ ਕੇ ਲੈ ਗਏ। ਅਤੇ ਹਾਲੇ ਉਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ, ਹਾਲੇ ਪੁਲਿਸ ਵਾਲਿਆਂ ਨੂੰ ਐਫ ਆਈ ਆਰ ਵਗੈਰਾ ਕਰਾ ਰੱਖੀ ਹੈ। ਬਾਕੀ ਦੇਖਦੇ ਪੁਲਿਸ ਵਾਲੇ ਕਹਿੰਦੇ ਆ ਕੁਛ ਜੇ ਮਿਲਦਾ ਤਾਂ ਕਹਿੰਦੇ ਅਸੀਂ ਕਰਾਂਗੇ, ਸਾਥ ਪੂਰਾ ਤੁਹਾਡਾ ਦੇਵਾਂਗੇ। ਬਾਕੀ ਅਸੀਂ ਹੋਰ ਵੀ ਫੈਕਟਰੀਆਂ ਦੇ ਸੀ ਸੀ ਟੀ ਵੀ ਵਗੈਰਾ ਫਲੋਲ ਰਹੇ ਫਰੋਲ ਰਹੇ ਹਾਂ, ਜੇ ਉਹਨਾਂ 'ਚ ਸਾਨੂੰ ਕੁਝ ਪਤਾ ਲੱਗਦਾ ਤਾਂ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਚੋਰ ਸਾਨੂੰ ਮਿਲੇ, ਫੜੇ ਜਾਣ। ਤਾਂ ਬਾਕੀ ਜੇ ਹੋਰਾਂ ਨੂੰ ਕਿਸੇ ਨੂੰ ਪਤਾ ਲੱਗਦਾ ਤਾਂ ਉਹ ਵੀ ਦੱਸਣ ਸਾਨੂੰ।
ਕਿੰਨੇ ਵਜੇ ਦੀ ਗੱਲ ਹੈ?
ਇਹ ਰਾਤ ਨੂੰ ਹੈਗੀ ਹੈ ਡੇਢ ਕੁ ਵਜੇ ਦੀ, ਇੱਕ ਤੋਂ ਡੇਢ ਦੇ ਵਿੱਚ ਵਿੱਚ ਗੱਲ ਆ।
ਕਿੰਨੀ ਦੁਕਾਨਾਂ 'ਤੇ ਚੋਰੀ ਹੋਈ ਹੈ?
ਤਿੰਨ ਦੁਕਾਨਾਂ, ਇੱਕ ਸਾਡੀ ਦੁਕਾਨ ਮੋਬਾਇਲ ਵਾਲੀ ਅਤੇ ਸਾਡੇ ਨਾਲ ਇੱਕ ਰਾਜੂ ਕਿਰਾਨਾ ਸਟੋਰ ਹੈ, ਉਹਨਾਂ ਦੀ ਹੋਈ ਹੈ ਅਤੇ ਗੁਰਦੁਆਰੇ ਦੀ ਗੁੱਲਕ ਚੋਰੀ ਹੋਈ ਸੀਗੀ।
ਗੁਰਦੁਆਰੇ 'ਚ ਮਤਲਬ ਕਿੰਨਾ ਕੁ ਚੜਾਵਾ ਚੜ੍ਹਦਾ ਕਿੰਨੇ?
ਕੁਛ ਨਹੀਂ ਪਤਾ, ਉਹ ਗੁੱਲਕ ਤਾਂ ਮਿਲ ਗਈ ਸੀ, ਉਹ ਟੁੱਟੀ ਨਹੀਂ ਉਹਨਾਂ ਦੀ, ਗੁੱਲਕ ਮਿਲ ਗਈ ਸੀ, ਟੁੱਟੀ ਨਹੀਂ ਉਹਨਾਂ ਤੋਂ, ਛੱਡ ਗਏ ਗੁੱਲਕ ਝਾੜੀਆਂ ਦੇ ਵਿੱਚ ਨਦੀ ਦੇ ਕੋਲ, ਉਹ ਤਾਂ ਮਿਲ ਗਈ। ਬਸ ਜਿਹੜਾ ਸਾਡਾ ਮਾਲ ਸੀਗਾ, ਸਾਡਾ ਸਮਾਨ, ਉਹ ਨਹੀਂ ਮਿਲਿਆ ਸਾਨੂੰ।
ਇੱਕੋ ਦਿਨ 'ਚ ਸਾਰੀ ਚੋਰੀ ਹੋਈ ਹੈ?
ਹਾਂ, ਇੱਕੋ ਰਾਤ ਇੱਕੋ ਟਾਈਮ 'ਚ ਹੋਏ।
ਥਾਣਾ ਕਿਹੜਾ ਪੈਂਦਾ?
ਹਾਂਜੀ, ਥਾਣਾ ਪੈਂਦਾ ਦਾਣਾ ਮੰਡੀ, ਨਹੀਂ ਅਨਾਜ ਮੰਡੀ ਥਾਣਾ ਪੈਂਦਾ।